ਬੱਚਾ ਆਪਣਾ ਕੋਈ ਵੀ ਨਹੀਂ ਮਰਿਆ ਹੈਗਾ, ਸਾਰੇ ਬੱਚੇ ਠੀਕ ਆ। ਆਪਾਂ ਨੇ ਐਂਟੀਬਾਇਓਟਿਕ ਵੀ ਨਹੀਂ ਦਿੱਤਾ, ਕੁਛ ਨਹੀਂ ਦਿੱਤਾ ਇਹਨਾਂ ਨੂੰ, ਬਿਲਕੁਲ ਸਹੀ ਆ ਬੱਚੇ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਬਾਈ ਕੀ ਹਾਲ ਚਾਲ ਆ, ਠੀਕ ਠਾਕ ਹੋ ਜੀ? ਤੇ ਦੋਸਤੋ, ਤੇ ਬੈਂਟਮ ਮੁਰਗੀ ਦੁਬਾਰਾ ਅੰਡੇ ਦੇਣ ਲੱਗ ਗਈ ਤੇ ਆਓ ਮੈਂ ਤੁਹਾਨੂੰ ਦਿਖਾਉਣਾ। ਬੈਂਟਮ ਨੇ ਪਹਿਲਾਂ ਆ ਜਿਹੜੀ ਚਿੱਟੀ ਮੁਰਗੀ ਆ 10-11 ਅੰਡੇ ਦਿੱਤੇ ਸੀਗੇ ਤੇ ਉਹਨਾਂ ਵਿੱਚੋਂ ਤਕਰੀਬਨ ਸਾਰਿਆਂ ਵਿੱਚੋਂ ਹੀ ਬਈ ਬੱਚੇ ਨਿਕਲ ਗਏ ਸੀਗੇ ਤੇ ਦੋ ਅੰਡੇ ਮੈਂ ਇਹਦੇ ਥੱਲੇ ਰੱਖਤੇ ਸੀਗੇ, ਇਹ ਆਂਡਿਆਂ ਪਰ ਬੈਠ ਗਈ ਸੀਗੀ, ਫਿਰ ਮੈਂ ਚੱਕੇ ਨੇ ਸੀਗੇ। ਤਕਰੀਬਨ 5-6 ਦਿਨ ਬਾਅਦ ਇਹਨੇ ਆਂਡੇ ਪਤਾ ਨਹੀਂ ਭੰਨ ਲਏ, ਪਤਾ ਨਹੀਂ ਖਾ ਲਏ, ਮਿਲੇ ਨਹੀਂ ਹੈਗੇ, ਯਾਨੀ ਕਿ ਇਹ ਉੱਠ ਗਈ ਸੀਗੀ। ਹੁਣ 9-10 ਦਿਨ ਬਾਅਦ ਇਹ ਬਈ ਆਂਡੇ ਫੇਰ ਦੇਣ ਲੱਗ ਗਈ। ਆਹ ਦੇਖੋ ਬਾਈ, ਇਹਨੇ ਆਂਡਾ ਦੇਤਾ ਪਹਿਲਾ। ਮੁਰਗੀ ਨੇ ਇਹਨੇ ਕਾਫੀ ਅੰਡੇ ਦੇ ਦਿੱਤੇ। ਲਾਲ ਮੁਰਗੀ ਨੇ ਇੱਕੋ ਆਂਡਾ ਦਿੱਤਾ ਸੀਗਾ, ਉਹਦੇ ਵਿੱਚੋਂ ਇੱਕ ਬੱਚਾ ਨਿਕਲਿਆ। ਇਹ ਆਂਡੇ ਨੂੰ ਅੱਜ ਆਪਾਂ ਹੁਣ ਡੇਟ ਲਿਖ ਕੇ ਨਾਲ ਦੀ ਨਾਲ ਆਪਾਂ ਮਸ਼ੀਨ ਚਲਾ ਦਿੰਦੇ ਹਾਂ। ਹੁਣ ਦੂਜਾ ਆਂਡਾ ਤਾਂ ਹੁਣ ਪਤਾ ਨਹੀਂ ਸ਼ਾਇਦ ਕੱਲ੍ਹ ਨੂੰ ਦਊਗੀ ਜਾਂ ਪਰਸੋਂ ਨੂੰ, ਕਿਉਂਕਿ ਇੱਕ ਦਿਨ ਛੱਡ ਕੇ ਹੀ ਆਂਡਾ ਦਿੰਦੀ ਆ। 10-12 ਅੰਡੇ ਇਹ ਦੇਣ ਤੋਂ ਬਾਅਦ ਇਹ ਦੁਬਾਰਾ ਫੇਰ ਕੁੜਕ ਹੋ ਜਾਂਦੀ ਆ। ਪਿਛਲੀ ਵਾਰ ਤਾਂ ਸਾਰੇ ਵਧੀਆ ਬੱਚੇ ਨਿਕਲ ਗਏ। ਆਹ ਪਹਿਲੇ ਬੱਚੇ ਦੇਖ ਲਓ, ਇਹ ਵੀ ਪੂਰੇ ਡਾਰ ਹੋ ਗਏ, ਬਾਂਗਾ ਦੇਣ ਲੱਗ ਗਏ। ਜਿਹੜਾ murga ਹੈ ਬਾਂਗ ਦੇਣ ਲੱਗ ਗਿਆ। ਮੁਰਗੀਆਂ ਵਧੀਆ ਹੋ ਗਈਆਂ। ਛੋਟੇ ਬੱਚੇ ਮੈਂ ਤੁਹਾਨੂੰ ਦਿਖਾਉਣਾ ਤੇ ਪਹਿਲਾਂ ਇੱਥੇ ਰੱਖ ਦਿੰਦਾ, ਜਦੋਂ ਹੁਣ ਮਸ਼ੀਨ ਮੈਂ ਖੋਲੂੰਗਾ ਸ਼ਾਮ ਨੂੰ, ਉਦੋਂ ਫਿਰ ਇਹ ਆਪਾਂ ਲਾ ਦਾਂਗੇ ਮਸ਼ੀਨ ਵਿੱਚ। ਬੱਚੇ ਨਿਕਲਣੇ ਅੱਜ ਸ਼ਾਮ ਨੂੰ ਕੱਢਾਂਗੇ ਤੇ ਵੀਡੀਓ ਫਿਰ ਬਣਾਵਾਂਗੇ। ਇੱਕ ਆਪਣੇ farm 'ਚ ਨਾ ਚਿੜੀ ਰਹਿੰਦੀ ਆ, ਉਹ ਬੈਠੀ ਆ, ਉਹ ਦੇ ਉਹਦੇ ਉਹਦੇ। ਇਹ ਬਹੁਤ ਟਾਈਮ ਤੋਂ ਰਹਿੰਦੀ ਆ ਆਪਣੇ farm ਵਿੱਚ। ਇਹਦਾ ਆਲਣਾ ਆਹ ਹੈ, ਇੱਥੇ ਹੀ ਆ, ਬਹੁਤ ਟਾਈਮ ਤੋਂ ਆਪਣੇ farm 'ਚ ਰਹਿੰਦੀ ਆ ਇਹ। ਆ ਚਿੱਟੀਆਂ ਬੱਤਕਾਂ ਦੇ ਬੱਚੇ ਵੀ ਪੂਰੇ ਡਾਰ ਹੋ ਗਏ। ਇਹ ਮੈਂ ਅਲੱਗ ਰੱਖੇ ਹੋਏ ਆ ਇਹਨਾਂ ਨੂੰ। ਜਿਹੜੀਆਂ ਆਪਣੇ ਦੂਜੀਆਂ ਬੈਂਟਮ ਆਪਣਾ ਟਰਕੀ ਨਾਲ ਘੁੰਮ ਰਹੇ ਆ ਬੱਚੇ, ਉਹਨਾਂ ਵਿੱਚ ਮੈਂ ਛੱਡੂੰਗਾ ਹਲੇ। ਹਾਂ, ਬੱਚੇ ਦੀ ਹੁਣ ਸਫਾਈ ਕਰੂੰਗਾ ਅੱਜ ਸ਼ਾਮ ਨੂੰ। ਜਿਹੜੇ ਅਖਬਾਰ ਆ ਉਹ ਹੁਣ ਮੈਂ ਚੱਕ ਦੇਣੇ ਆ ਤੇ ਥੱਲੇ ਛਿਲਕਾ ਵਿਛਾ ਦੇਣਾ। ਉਹ ਅਖਬਾਰ ਪੂਰੇ ਗੰਦੇ ਹੋ ਗਏ, ਮੈਂ 2 ਦਿਨ ਹੋ ਗਏ ਸੀਗੇ ਤੇ ਚੱਕੇ ਨਹੀਂ ਸੀਗੇ। ਚਲੋ ਹੁਣ ਅੱਜ ਸ਼ਾਮ ਨੂੰ ਚੱਕ ਕੇ ਫਿਰ ਇਹ ਇਹਨਾਂ ਦੀ ਸਫਾਈ ਕਰ ਦਾਂਗੇ। ਬੱਤਕਾਂ ਦੇ ਬੱਚੇ ਜਿਹੜੇ ਸੀਗੇ ਆਪਣੇ ਕੋਲ 13 ਬੱਚੇ ਤੇ 13 ਵਿੱਚੋਂ 14 ਬੱਚੇ, 14 ਵਿੱਚੋਂ 10 ਸੇਲ ਹੋ ਗਏ। ਹੁਣ ਇਸ ਟਾਈਮ 4 ਬੱਚੇ ਆ ਤੇ ਬੱਚੇ ਹੋਰ ਵੀ ਕੱਲ੍ਹ ਨੂੰ ਨਿਕਲ ਜਾਣੇ ਆ। ਅੱਜ ਆਂਡੇ ਮੈਂ ਸ਼ਾਮ ਨੂੰ ਉਤਾਰਨੇ ਆ।
ਉਹ ਵੀ ਹੋਊਗੇ ਤਕਰੀਬਨ 20-25 ਬੱਚੇ ਹੋਣਗੇ, ਉਹਨਾਂ ਨਾਲੇ ਫਿਰ ਇਹ ਆਪਾਂ ਸੇਲ ਕਰਾਂਗੇ। ਹੀਟਰ ਮੈਂ ਰੱਖਿਆ ਹੋਇਆ, ਜੇ ਲੋੜ ਪੈਂਦੀ ਰਾਤ ਨੂੰ 1-2 ਵਜੇ ਤੋਂ ਬਾਅਦ ਫਿਰ ਮੈਂ ਲਾ ਦਿੰਦਾ, ਸੁਬਾਹ ਤਕਰੀਬਨ 7-8 ਵਜੇ ਤੱਕ ਮੈਨੂੰ ਬੰਦ ਕਰ ਦਿੰਦਾ। ਬੱਲਬ ਤਾਂ ਬਾਲ ਕੇ ਰੱਖੀਦਾ, ਉੱਪਰ ਤਾਂ ਫਿਰ ਮੈਂ ਕਵਰ ਕਰ ਦਿੰਦਾ। ਬੱਚਾ ਆਪਣਾ ਕੋਈ ਵੀ ਨਹੀਂ ਮਰਿਆ ਹੈਗਾ, ਸਾਰੇ ਬੱਚੇ ਠੀਕ ਆ। ਆਪਾਂ ਨੇ ਐਂਟੀਬਾਇਓਟਿਕ ਵੀ ਨਹੀਂ ਦਿੱਤਾ, ਕੁਛ ਨਹੀਂ ਦਿੱਤਾ ਇਹਨਾਂ ਨੂੰ, ਬਿਲਕੁਲ ਸਹੀ ਆ ਬੱਚੇ। ਪਾਣੀ ਆਪਾਂ ਜ਼ਰੂਰ 2 ਵਾਰ ਬਦਲ ਦਿੰਦੇ ਦਿਨ 'ਚ। ਹੁਣ ਅੱਜ ਮੈਂ ਉੱਚਾ ਕਰ ਦੇਣਾ ਸਟੈਂਡ ਲਾ ਕੇ ਨਾ, ਇਹ ਜਿਹੜੇ ਡਰਿੰਕਰ ਆ ਉੱਚੇ ਕਰ ਦੇਣੇ ਆ। ਪੈਂਟਮਾਂ ਦੇ ਹੁਣ ਆਪਣੇ ਪਾਸ ਹੋ ਜਾਣੇ ਆ 12-13 ਜਾਨਵਰ ਹੋ ਜਾਣੇ ਤਿਆਰ ਤਕਰੀਬਨ 4 ਜਾਂ 5 ਮਹੀਨੇ ਤੱਕ। ਜਦੋਂ ਸਾਰੇ ਆਂਡੇ ਦੇਣ ਲੱਗ ਗਏ ਫਿਰ ਆਪਾਂ ਇਹਨਾਂ ਦੇ ਬੱਚੇ ਅੱਗੇ ਨੂੰ ਸੇਲ ਕਰਾਂਗੇ। ਕਈ ਵੀਰਾਂ ਦੇ ਮੈਨੂੰ ਫੋਨ ਆਉਂਦੇ ਆ ਵੀ ਆਂਡੇ ਸੇਲ ਕਰ ਦਿਓ ਜਾਂ ਬੱਚੇ ਸੇਲ ਕਰ ਦਿਓ, ਤੇ ਬਸ ਹੋ ਜਾਣੇ 4 ਮਹੀਨੇ ਤੱਕ ਆਪਣੇ ਪਾਸ ਤਿਆਰ ਸਾਰੇ ਬਰੀਡਰ, ਫਿਰ ਆਪਾਂ ਸੇਲ ਕਰਾਂਗੇ ਇਹਨਾਂ ਦੇ ਬੱਚੇ ਵੀ। ਤੇ ਬਾਕੀ ਹੁਣ ਦੋਸਤੋ ਕਰਦੇ ਜੀ ਵੀਡੀਓ ਨੂੰ ਬੰਦ। ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਵੇਂ ਲੱਗੀ, ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।